ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਅਸੀਂ ਅੱਜ ਇੱਕ ਹੋਰ ਨਵੀਆਂ ਗੱਲਾਂ ਬਾਤਾਂ ਦੇ ਨਾਲ ਕੋਈ ਨਵੀਂ ਜਾਣਕਾਰੀ ਰੁੱਖਾਂ ਦੇ ਪ੍ਰਤੀ ਅੱਜ ਦੇਣ ਲੱਗੇ ਆਂ। ਅਸੀਂ ਹੁਣ ਤੱਕ ਜਾਣੀ ਕਿ 30 ਛਪੈਦੇ 2009 ਤੋਂ ਲੈ ਕੇ ਤੇ 2018 ਤੋਂ ਲੈ ਕੇ ਅਸੀਂ 50 ਟਾਹਲੀਆਂ ਜਾਣੀ ਕਿ ਲਾ ਚੁੱਕੇ ਆਂ। ਇੱਕ ਟਾਹਲੀ ਅਸੀਂ ਘਰੇ ਲਾਈ ਸੀ, ਆਹ ਦੇਖ ਸਕਦੇ ਆ, ਆਹ ਕਿੱਡੀ ਵੱਡੀ ਹੋ ਗਈ ਹੈ। ਤੇ ਵੱਖੋ ਵੱਖ ਥਾਵਾਂ ਤੇ, ਜਿਵੇਂ ਸੜਕ ਦੇ ਉੱਤੇ ਜਾਂ ਹੋਰ ਥਾਵਾਂ ਤੇ 50 ਟਾਹਲੀਆਂ ਜਾਣੀ ਕਿ ਅੱਜ ਤੱਕ ਮੈਂ ਲਾ ਚੁੱਕਿਆ ਹਾਂ। ਤੇ ਅੱਜ ਤੋਂ 70 ਸਾਲਾਂ ਨੂੰ ਇਹ ਜੇ ਇੱਕ ਟਾਹਲੀ 50,000 ਦੀ ਹੈ, ਜਾਣੀ ਕਿ 25 ਲੱਖ ਦੀਆਂ ਟਾਹਲੀਆਂ ਹੋ ਜਾਣਗੀਆਂ ਅੱਜ ਤੋਂ 70 ਸਾਲਾਂ ਨੂੰ, ਕਿਉਂਕਿ ਟਾਹਲੀ ਬਹੁਤ ਵੱਧ ਫੁੱਲ ਜਾਂਦੀ ਹੈ ਤੇ ਟਾਹਲੀ ਦੀ ਜਿਹੜੀ ਕੀਮਤ ਆ ਉਹ ਬਹੁਤ ਵੱਧ ਜਾਂਦੀ ਹੈ, ਟਾਹਲੀ ਮਹਿੰਗੀ ਵਿਕਦੀ ਹੈ। ਤੇ ਜਾਣੀ ਕਿ ਮੈਨੂੰ ਫਖਰ ਹੈ ਵੀ 30 ਛਪੈਦੇ ਤੇ 50 ਟਾਹਲੀਆਂ 2018 ਤੋਂ ਲੈ ਕੇ ਮੈਂ ਵੱਖੋ ਵੱਖ ਥਾਵਾਂ ਤੇ, ਸਰਕਾਰੀ ਥਾਵਾਂ ਤੇ ਲਾ ਚੁੱਕਿਆ, ਖੜ੍ਹੀਆਂ 50 ਟਾਹਲੀਆਂ। ਤਾਂ 70 ਸਾਲਾਂ ਨੂੰ ਮੈਂ ਤਾਂ ਇਸ ਦੁਨੀਆ ਵਿੱਚ ਰਹਿਣਾ ਨਹੀਂ, ਪਰ ਮੈਨੂੰ ਆਪਣੇ ਆਪ ਤੇ ਭਰੋਸਾ ਹੈ, ਆਪਣੇ ਗੁਰੂ ਦੇ ਦਿੱਤੇ ਹੋਏ ਬਚਨਾਂ ਤੇ, ਆਪਣੇ ਸਤਿਗੁਰ ਦੇ ਦਿੱਤੇ ਹੋਏ ਬਚਨਾਂ ਤੇ ਮੈਨੂੰ ਭਰੋਸਾ ਹੈ ਕਿ ਮੈਂ ਵਾਤਾਵਰਨ ਨੂੰ ਕੁਝ ਦੇ ਕੇ ਗਿਆ, ਚਾਹੇ ਮੇਰੀ ਅੱਜ ਮੌਤ ਹੋ ਜਾਵੇ, ਪਰ ਮੈਨੂੰ ਮਾਣ ਹੈ ਆਪਣੇ ਸਤਿਗੁਰ ਦੇ ਬਚਨਾਂ ਤੇ ਚੱਲਦੇ ਹੋਏ ਕਿ ਅਸੀਂ 25 ਲੱਖ ਦੀ ਆਮਦਨ ਅੱਜ ਤੋਂ 70 ਸਾਲਾਂ ਨੂੰ ਦੇ ਕੇ ਗਏ ਹਾਂ। ਜਾਣੀ ਕਿ ਇੰਨੀ ਆਪਾਂ ਪ੍ਰਾਪਤੀ ਕੀਤੀ ਆਪਣੇ ਸਤਿਗੁਰ ਦੇ ਹੁਕਮ ਅਨੁਸਾਰ, ਜਾਣੀ ਕਿ 25 ਲੱਖ ਦੀਆਂ ਟਾਹਲੀਆਂ ਅੱਜ ਤੋਂ 70 ਸਾਲਾਂ ਨੂੰ। ਜਾਣੀ ਕਿ ਜੇ ਹਰ ਇੱਕ ਬੰਦਾ ਦੋ ਦੋ ਰੁੱਖ ਵੀ ਲਾਵੇ ਤਾਂ ਕਿੰਨੀ ਮਤਲਬ ਵੀ ਸਾਡੀਆਂ ਸਰਕਾਰਾਂ ਨੂੰ ਆਮਦਨ ਹੋ ਸਕਦੀ ਹੈ, ਪਰ ਵੱਢਣ ਦਾ ਹਰ ਕਿਸੇ ਕੋਲੇ ਸਮਾਂ, ਲਾਉਣ ਦਾ ਕਿਸੇ ਕੋਲੇ ਨਹੀਂ। ਤਾਂ ਮੈਨੂੰ ਫਖਰ ਹੈ, ਮੈਨੂੰ ਮਾਣ ਹੈ, ਇੱਕ ਟਾਹਲੀ ਅਸੀਂ ਘਰੇ ਲਾਈ ਸੀ ਤੇ ਵੱਖੋ ਵੱਖ ਸਰਕਾਰੀ ਥਾਵਾਂ ਤੇ ਜਿਹੜੀਆਂ ਹੁਣ ਤੱਕ ਮੇਰੀਆਂ ਟਾਹਲੀਆਂ 2018 ਤੋਂ ਲੈ ਕੇ 50 ਟਾਹਲੀਆਂ ਤੇ ਜਾਣੀ ਕਿ 25 ਲੱਖ ਦੀਆਂ ਟਾਹਲੀਆਂ ਅੱਜ ਤੋਂ 70 ਸਾਲਾਂ ਨੂੰ। ਤੋ ਇੰਨਾ ਕੁਝ ਕਹਿੰਦੇ ਜੇ ਕੋਈ ਸ਼ਬਦ ਮੈਥੋਂ ਵੱਧ ਘੱਟ ਬੋਲਿਆ ਗਿਆ, ਮਾਫੀ ਚਾਹੁੰਦਾ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਹਰ ਇੱਕ ਬੰਦੇ ਦੇ ਅੰਦਰ ਇਹ ਭਾਵਨਾ ਜਾਗੇ ਵੀ ਯਾਰ ਮੈਂ ਵੀ ਰੁੱਖ ਲਾ ਕੇ ਕਾਮਯਾਬ ਕਰਾਂ, ਮਰਨ ਤੋਂ ਬਾਅਦ ਲੱਖਾਂ ਰੁਪਈਆਂ ਦੀ ਇਹ ਦਰਖਤ ਹੋ ਜਾਂਦੇ ਆ, ਰੁੱਖ ਹੋ ਜਾਂਦੇ ਆ। ਤੋ ਜੇ ਕੋਈ ਸ਼ਬਦ ਮੈਥੋਂ ਵੱਧ ਘੱਟ ਬੋਲਿਆ ਗਿਆ, ਮਾਫੀ ਚਾਹੁੰਦਾ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਜੀ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ ਜੀ।